ਸਰ, ਅੱਜ ਧਰਨਾ ਪ੍ਰਦਰਸ਼ਨ ਤੇ ਆਏ ਹੋ, ਸਮਰਥਨ
ਮੈਂ ਅੱਜ ਇੱਥੇ ਜਿਹੜੇ ਸਫਾਈ ਸੇਵਕ ਹੈ, ਜਿਹੜੇ ਠੇਕੇ ਤੇ ਕੰਮ ਕਰਦੇ ਹੈ, ਸੂਬਾ ਸਰਕਾਰ ਨੇ ਬਿਨਾਂ ਮਿਊਨਿਸਪਲ ਕਮੇਟੀ ਨੂੰ ਵਿਸ਼ਵਾਸ ਚ ਲਿਆ ਇਹ ਕੰਮ ਦਿੱਲੀ ਦੀ ਕਿਸੇ ਕੰਪਨੀ ਨੂੰ ਦੇ ਦਿੱਤਾ, ਜਿਹਦਾ ਜ਼ਬਰਦਸਤ ਵਿਰੋਧ ਸਾਰੇ ਪੰਜਾਬ 'ਚ ਹੋ ਰਿਹਾ ਹੈ ਔਰ ਨੰਗਲ ਦੇ ਸਫਾਈ ਕਰਮਚਾਰੀ ਵੀ ਕਰ ਰਹੇ ਹੈ। ਪਿਛਲੇ ਕਈ ਦਿਨਾਂ ਤੋਂ ਧਰਨੇ ਤੇ ਹੈ। ਇਹਨਾਂ ਦੀ ਜਾਇਜ਼ ਮੰਗ ਹੈ। ਇਹਨਾਂ ਦੀ ਹੱਕੀ ਮੰਗ ਦਾ ਸਮਰਥਨ ਦੇਣ ਵਾਸਤੇ ਮੈਂ ਤੇ ਮੇਰੇ ਸਾਥੀ ਆਏ ਸੀ ਔਰ ਇਸ ਦੇ ਨਾਲ ਹੀ ਮੈਂ ਕਿਹਾ ਹੈ ਕਿ ਇਸ ਤੋਂ ਪਹਿਲਾਂ ਇੱਕ ਮਤਾ ਪਾ ਕੇ ਅਸੀਂ ਪੰਜਾਬ ਸਰਕਾਰ ਨੂੰ ਭੇਜਿਆ ਕਿ ਇਹਨਾਂ ਨੂੰ ਤਨਖਾਹ ਦਸ ਹਜ਼ਾਰ ਛੇ ਸੌ ਮਿਲਦੀ ਹੈ, ਜਦ ਕਿ ਚੰਡੀਗੜ੍ਹ ਦੇ ਵਿੱਚ ਪੱਚੀ ਹਜ਼ਾਰ ਮਿਲਦੀ ਹੈ। ਸਾਨੂੰ ਇਹਨਾਂ ਦੀ ਤਨਖਾਹ ਵਧਾਉਣ ਦੀ ਇਜਾਜ਼ਤ ਦਿੱਤੀ ਜਾਵੇ। ਔਰ ਦੂਜਾ ਅਸੀਂ ਇਹ ਵੀ ਗੱਲ ਕਹੀ ਸੀ ਕਿ ਸੈਨੀਟੇਸ਼ਨ ਵਾਲੇ ਬੰਦੇ, ਮਾਲੀ, ਹੋਰ ਕਈ ਕਿਸਮ ਦੇ ਲੋਕ ਜਿਹੜੇ ਵੀਹ ਵੀਹ ਸਾਲ ਤੋਂ ਕੱਚੀਆਂ ਦਿਹਾੜੀਆਂ ਤੇ ਲੱਗੇ ਐ, ਇਹਨਾਂ ਨੂੰ ਕੰਟਰੈਕਟ ਤੇ ਕਰਨ ਦੀ ਸਾਨੂੰ ਇਜਾਜ਼ਤ ਦਿੱਤੀ ਜਾਵੇ। ਅਸੀਂ ਉਹਨਾਂ ਨੂੰ ਵੀ ਕੰਟਰੈਕਟ ਤੇ ਕਰ ਦਈਏ ਤਾਂ ਕਿ ਇਹ ਜਿਹੜੇ ਐ, ਅ, ਕੰਮ ਕਰਨ ਵਾਲੀ ਜਿਹੜੀ ਜਮਾਤ ਹੈ, ਇਹਦੇ ਜਿਹੜੀਆਂ ਹੱਕੀ ਮੰਗਾਂ ਹੈ, ਉਹ ਮੰਨ ਕੇ ਇਹਨਾਂ ਨਾਲ ਇਨਸਾਫ ਹੋ ਸਕੇ।